ਅੱਜ ਜਿਵੇਂ ਸਾਰੇ ਤੁਸੀਂ ਪਰੀਪਾਤ ਜਾਣਦੇ ਜੋ ਕੱਦ ਅੱਜ ਵਾਤਾਵਰਨ ਦਿਵਸ ਹੈ ਤਾਂ ਅੱਜ ਭਗਤ ਪੂਰਨ ਸਿੰਘ ਦਾ ਜਨਮ ਦਿਨ ਨੂੰ ਸਮਰਪਿਤ ਜੋ ਕਿ ਕੱਲ ਲੰਘ ਚੁੱਕਾ ਉਹਦੀ ਯਾਦ ਨੂੰ ਸਮਰਪਿਤ ਅੱਜ ਅਹੀਂ ਵਾਤਾਵਰਨ ਦਿਵਸ ਫਾਇਸੋ ਬਟਾਲਾ ਵੱਲੋਂ ਮਨਾਇਆ ਗਿਆ ਜਿਹਦੇ ਵਿੱਚ ਅਸੀਂ ਅੱਜ ਬੂਟੇ ਲਾਏ ਆ ਕਿਉਂਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਦਾ ਤੁਮ ਹੱਤ ਦੇ ਮਹਾਵਾਤ ਅਨਸਾਰ ਇਹਨਾਂ ਤਿੰਨਾਂ ਚੀਜ਼ਾਂ ਨੂੰ ਬਚਾਉਣ ਲਈ ਇੱਕੋ ਇੱਕ ਸਖਾਲਾ ਤਰੀਕਾ ਕਿ ਬੂਟੇ ਵੱਧ ਤੋਂ ਵੱਧ ਲਾਈਏ ਤੇ ਪੋਲੂਸ਼ਨ ਨੂੰ ਘਟਾਈਏ ਤੇ ਬੀਟ ਦਾ ਪਲਾਸਟਿਕ ਜਿਹੜੀ ਹੈ ਪਲਾਸਟਿਕ ਦੀ ਡਿਗ੍ਰੇਡੇਸ਼ਨ ਜਿਹੜੀ ਕਿ ਬਹੁਤ ਜ਼ਿਆਦਾ ਪਾਣੀ ਤੇ ਪ੍ਰਭਾਵਤ ਕਰਦੀ ਹਵਾ 'ਚ ਵੀ ਕਰ ਰਹੀ ਹੈ ਉਹਦਾ ਆਪਾਂ ਜਿਹੜਾ ਵਾ ਉਤੋਂ ਬਚਾਅ ਹੋ ਸਕੇ ਲੋਕਾਂ ਦਾ ਤੇ ਆਉਣ ਵਾਲੀ ਪੀੜ੍ਹੀ ਜਿਹੜੀ ਹੈ ਉਹ ਸਾਡੀ ਸੁਰੱਖਿਅਤ ਰਹਿ ਸਕੇ ਅੱਜ 25 ਤੋਂ 30 ਬੂਟੇ ਲਾਏ ਆ ਜਿਹੜੇ ਕਿ ਜਿਹਦੇ ਵਿੱਚ ਬੋਰਡ ਦੇ ਬੂਟੇ ਆ ਤੇ ਜਮਨ ਦੇ ਬੂਟੇ ਜ਼ਿਆਦਾ ਇਹ ਲਗਾਇਆ ਗਿਆ ਛਾਸੀ ਨਗਰ ਦੇ ਵਿੱਚ ਤੇ ਉਹਨਾਂ ਦਾ ਪੂਰਾ ਅਪਰਾਲਾ ਕਰਕੇ ਉਹਨਾਂ ਦੀ ਦੇਖਭਾਲ ਵੀ ਕੀਤੀ ਜਾਊਗੀ ਉਹਨਾਂ ਨੂੰ ਖਾਦ ਪਾਣੀ ਗੋਡੀ ਟ੍ਰੀ ਗਾਰਡ ਵਗੈਰਾ ਵੀ ਲਗਾਇਆ ਜਾਣਾ ਬਰਾਵਾਸੀਆਂ ਨੂੰ ਮੇਰਾ ਇਹੋ ਹੀ ਸੁਨੇਹਾ ਵਾ ਕਿ ਬੱਚੇ ਜਿਹੜੇ ਆ ਜਿਹੜੇ ਕਿ ਦੇਸ਼ ਦਾ ਭਵਿੱਖ ਆ ਤੇ ਲੇਡੀਜ਼ ਜਿਹੜੀਆਂ ਉਹ ਵੀ ਅੱਗੇ ਆਉਣ ਤੇ ਇਸ ਜਿਹੜੇ ਅਪਰਾਲੇ ਸਾਡਾ ਜਿਹੜਾ ਵਾਇਸੋ ਬਟਾਲਾ ਵੱਲੋਂ ਕੀਤਾ ਜਾ ਰਿਹਾ ਇਹਦੇ ਵਿੱਚ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਲਾਉਣ ਤੋਂ ਬੂਟੇ ਵੱਧ ਤੋਂ ਵੱਧ ਰੋਣ ਜਿਵੇਂ ਕਿ 4 ਕਰੋੜ ਕਿਹਾ ਜਾਂਦਾ ਕਿ ਪੰਜਾਬ ਦੀ ਬਾਦੀ ਹੈ ਜੇ ਹਰ ਇੱਕ ਇਨਸਾਨ ਇੱਕ ਇੱਕ ਬੂਟਾ ਵੀ ਲਾਏ ਜਿੱਥੇ ਵੀ ਉਹਨੂੰ ਜਗ੍ਹਾ ਮਿਲਦੀ ਤੇ 4 ਕਰੋੜ ਬੂਟਾ ਹੋ ਜਾਊਗਾ ਤੇ ਮੇਰੇ ਖਿਆਲ ਚ ਜਿਹੜਾ ਪੰਜਾਬ ਦਾ ਟੈਂਪਰੇਚਰ ਹੈ ਜੇ 4 ਕਰੋੜ ਬੰਦੇ ਲਾ ਦਿੰਦੇ ਬੂਟੇ ਤੇ 35 ਡਿਗਰੀ ਸੈਂਟੀਗ੍ਰੇਡ ਤੋਂ ਨਹੀਂ ਵਧੂਗਾ ਜਿਹੜਾ ਕਿ 60 ਡਿਗਰੀ ਤੱਕ ਪਹੁੰਚਣ ਦੀ ਉਮੀਦ ਹੈ ਜੋ ਮਾਹਿਰ ਕਹ ਰਿਹਾ ਤੋ ਉਸ ਟੈਂਪਰੇਚਰ ਦੇ ਉੱਪਰ ਜ਼ਿੰਦਗੀ ਅਸੰਭਵ ਹੋਊਗੀ ਧੰਨਵਾਦ ਬਾਈ ਗੁਰਜੀ ਕਾਕਨ ਸਾਹਿਬ ਹੈ ਜੀ ਮੈਂ ਪ੍ਰਿੰਸ ਸਿੰਘ ਸਟੇਟ ਵਾਡੀ ਜੋ ਅੱਜ ਹੀ ਵਾਤਾਵਰਣ ਦਿਵਸ 5 ਜੂਨ ਨੂੰ ਮਨਾਉਣ ਲਈ ਇਕੱਤਰ ਹੋਇਆ ਅਸੀਂ ਅੱਜ ਵਾਈਸੋ ਪਟਾਲਾ ਅਤੇ ਸਾਰਾ ਕਲੱਬ ਦੇ ਸਹਿਯੋਗ ਨਾਲ ਅੱਜ ਆਕਾਸ਼ ਹਸਪਤਾਲ ਦੇ ਸਾਹਮਣੇ ਸ਼ਾਸ਼ਤਰੀ ਨਗਰ ਵਿਖੇ ਲੋਕਾਂ ਦੇ ਕਹਿਨ ਦੇ ਉੱਤੇ ਉਹਨਾਂ ਦੀ ਸਮੱਸਿਆ ਨੂੰ ਵੇਖਦੇ ਹੋਏ ਅੱਜ ਅਸੀਂ ਇੱਥੇ ਪੌਦੇ ਲਗਾਉਣ ਆਏ ਹਾਂ ਕਿਉਂਕਿ ਅੱਜ ਵਾਤਾਵਰਨ ਦਿਵਸ ਆ ਵਾ ਜੋ ਕੁਦਰਤ ਹੈ ਕੁਦਰਤ ਇੱਕ ਬਹੁਤ ਹੀ ਸਾਨੂੰ ਜੀਵਨ ਪ੍ਰਦਾਨ ਕਰਦਾ ਹੈ ਹਵਾ ਪਾਣੀ ਰੋਟੀ ਸਭ ਕੁਝ ਸਾਨੂੰ ਵਾਤਾਵਰਨ ਤੋਂ ਮਿਲਦਾ ਹੈ ਵਤਾਵਰਨ ਦਿਵਸ ਤੇ ਆਪਣੇ 220 ਬਟਾਲਾ ਦੇ ਤੇ ਚੇਅਰਮੈਨ ਜੋ ਕਿ ਡਾਕਟਰ ਲਖਬੀਰ ਸਿੰਘ ਭਾਗੋਵਾਲੀਆ ਜੀ ਨੇ ਉਹ ਹਰ ਸਮੇਂ ਇਹਨਾਂ ਵਤਾਵਰਨ ਨੂੰ ਬਚਾਉਣ ਲਈ ਲੜ ਪਰ ਰਹਿੰਦੇ ਨੇ ਫਤਿਹ ਸਾਨੂੰ ਸਾਰਿਆਂ ਨਾਲ ਲੈ ਕੇ ਅੱਜ ਵੀ ਉਹਨਾਂ ਦੇ ਉਦਮ ਅਸਧ ਕਾਹੀ ਅਸੀਂ ਸਾਰੇ ਇੱਥੇ ਇਕੱਤਰ ਹੋਏ ਆਂ